ਲੋਕਾਂ ਨੇ ਅੱਜ ਇੱਕ ਚੋਰ ਨੂੰ ਕਾਬੂ ਕੀਤਾ ਹੈ, ਜੋ ਕਿ ਭੇਸ ਬਦਲ-ਬਦਲ ਕੇ ਚੋਰੀਆਂ ਕਰਨ ਦੇ ਲਈ ਜਾਂਦਾ ਸੀ। ਕਦੇ ਤਾਂ ਉਹ ਔਰਤਾਂ ਵਾਲੇ ਕੱਪੜੇ ਪਾ ਕੇ ਚੋਰੀਆਂ ਕਰਨ ਦੇ ਲਈ ਜਾਂਦਾ ਸੀ ਤੇ ਕਦੇ ਉਹ ਅਪਾਹਿਜ ਬਣ ਕੇ ਚੋਰੀਆਂ ਕਰਦਾ ਸੀ। ਹੁਣ ਤੱਕ ਇਹ ਇਲਾਕੇ ਦੇ ਵਿੱਚ ਪੰਜਾਹ ਤੋਂ ਸੱਠ ਚੋਰੀਆਂ ਕਰ ਚੁੱਕਾ ਸੀ। ਜਦੋਂ ਅੱਜ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ ਤਾਂ ਲੋਕਾਂ ਨੇ ਇਸ ਨੂੰ ਕਾਬੂ ਕੀਤਾ ਹੈ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਜਿਹੇ ਵਿਅਕਤੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਤੇ ਇਸ ਨੂੰ ਪੁੱਛਿਆ ਜਾਵੇ ਕਿ ਇਹ ਜਿਹੜਾ ਲੋਕਾਂ ਦਾ ਸਮਾਨ ਚੋਰੀ ਕਰਦਾ ਹੈ, ਇਹ ਕਿੱਥੇ ਅਤੇ ਕਿਸ ਨੂੰ ਵੇਚਦਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਲੋਕਾਂ ਨੇ ਇੱਕ ਚੋਰ ਨੂੰ ਕਾਬੂ ਕੀਤਾ ਹੈ, ਜੋ ਕਿ ਭੇਸ ਬਦਲ-ਬਦਲ ਕੇ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਲੋਕਾਂ ਦਾ ਕਹਿਣਾ ਹੈ ਕਿ ਹੁਣ ਤੱਕ ਪੰਜਾਹ ਤੋਂ ਸੱਠ ਚੋਰੀਆਂ ਕਰ ਚੁੱਕਾ ਹੈ ਤੇ ਲੋਕ ਇਸ ਚੋਰ ਤੋਂ ਕਾਫੀ ਪਰੇਸ਼ਾਨ ਨੇ, ਕਿਉਂਕਿ ਇਹ ਲੋਕਾਂ ਦੇ ਕੀਮਤੀ ਸਮਾਨ ਚੋਰੀ ਕਰਦਾ ਹੈ।
ਮਤਲਬ ਸਰ, ਪਹਿਲਾਂ ਤਾਂ ਪੂਰਾ ਮਾਮਲਾ ਦੱਸੋ ਵੀ ਕੀ ਗੱਲ ਕੀ ਹੋਈ ਹੈ।
ਇਹ ਅਰੁਣ ਕੁਮਾਰ ਨਾਮ ਦਾ ਜੋ ਇਹ ਲੜਕਾ ਦਸ਼ਮੇਸ਼ ਨਗਰ ਗਲੀ ਨੰਬਰ ਅੱਠ ਦੇ ਵਿੱਚ ਰਹਿੰਦਾ।
ਹੂੰ।
ਤਕਰੀਬਨ ਇਹ ਦੋ ਸਾਲ ਤੋਂ ਸਾਡਾ ਵਾਰਡ ਨੰਬਰ ਸੱਤ ਦਸ਼ਮੇਸ਼ ਨਗਰ ਹੈ, ਉਹਦੇ ਵਿੱਚ ਤਕਰੀਬਨ ਪੰਜਾਹ ਤੋਂ ਸੱਠ ਘਰਾਂ ਦੇ ਵਿੱਚ ਇਹਨੇ ਚੋਰੀ ਕੀਤੀ ਹੈ।
ਹੂੰ।
ਪਹਿਲਾਂ ਇਹ ਮੋਟਰਾਂ ਚੋਰੀ ਕਰਦਾ ਸੀ, ਹੌਲੀ ਹੌਲੀ ਵਾਧਾ ਵਾਧਾ ਹੁਣ ਸੋਨੇ, ਪੈਸੇ, ਨਸ਼ਾ ਕਰਦਾ ਤੇ ਡਕੈਤੀਆਂ ਜੋ ਵੀ ਇਹਦੇ ਹੱਥ 'ਚ ਆਉਂਦਾ ਕੁਛ ਨਹੀਂ ਛੱਡਦਾ, ਕਿਸੇ ਨੂੰ ਬਖਸ਼ਦਾ ਨਹੀਂ।
ਹੂੰ। ਹੂੰ।
ਇਹਦਾ ਕੰਮ ਹੀ ਹੁਣ ਤਾਂ ਪੇਸ਼ਾ ਬਣ ਗਿਆ। ਹਰ ਰੋਜ਼ ਇਹਨੇ ਕੋਈ ਨਾ ਕੋਈ ਘਰ ਦੇ ਵਿੱਚ ਵਾਕਿਆ ਕਰਨਾ ਹੀ ਕਰਨਾ ਤੇ ਬਹੁਤ ਜ਼ਿਆਦਾ ਇਹ ਵਾਰਡ ਦੇ ਪਰੇਸ਼ਾਨ ਹੋ ਚੁੱਕੇ ਆ।
ਹੂੰ। ਹੂੰ।
ਤੇ ਕੱਲ ਅਸੀਂ ਮੌਕੇ ਤੇ ਰੰਗੇ ਹੱਥੀਂ ਇਹਨੂੰ ਫੜਿਆ ਤੇ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਦਿੱਤਾ ਤੇ ਹੁਣ ਤੇ ਮਾਨਯੋਗ ਐਸਐਚਓ ਸਾਹਿਬ ਨੇ ਪਰਚਾ ਕਰਤਾ ਤੇ ਹੁਣ ਬਣਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਵੱਧ ਤੋਂ ਵੱਧ ਸਜ਼ਾ ਇਹੋ ਜਿਹੇ ਬੰਦਿਆਂ ਨੂੰ ਮਿਲਣੀ ਚਾਹੀਦੀ ਹੈ ਜੋ ਸਾਨੂੰ ਇਨਸਾਫ ਮਿਲ ਸਕੇ।
ਹੂੰ। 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 ਹੂੰ।
ਓਕੇ।
ਉਹ ਅ, ਅੱਜ ਗਏ ਸੀਗੇ, ਕੀ ਕੁਝ ਕੋਈ ਬਰਾਮਦ ਵੀ ਹੋਇਆ ਇਹ ਤੋਂ ਕਰਕੇ ਗਏ ਸੀ ਪੁਲਿਸ ਨੇ?
ਅੱਜ ਇਹਦੇ ਘਰ ਦੇ ਵਿੱਚ ਜਦੋਂ ਰੇਡ ਕੀਤੀ ਗਈ ਹੈ, ਤਕਰੀਬਨ ਵੀਹ ਪੱਚੀ ਪਰਸ, ਨਲਕੇ ਦੀ ਹੱਥੀ, ਕਿਰਚਾਂ, ਰੌੜਾਂ, ਕਾਫੀ ਕੁਝ ਬਰਾਮਦ ਹੋਇਆ।
ਹੂੰ। ਹੂੰ। ਹੂੰ।
ਓਕੇ।
ਫੈਲ ਬਹੁਤ ਆਈ ਜਾਂਦਾ ਵਿੱਚ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਇਹ ਕੀ ਘਟਨਾ ਹੋਈ ਹੈ?
ਕਿੱਥੇ ਰਹਿੰਦੇ ਹੋ?
ਆਪਣੇ ਹੀ ਘਟਨਾ ਹੋਈ ਆ ਵੀ ਰਾਤ ਨੂੰ ਅਸੀਂ ਸੁੱਤੇ ਪਏ ਸੀਗੇ ਜੀ।
ਹੂੰ।
ਇਹ ਮਗਰਲੇ ਕੋਠਿਆਂ ਉੱਤੋਂ ਦੀ ਆਇਆ ਆਪਣੇ ਘਰੇ।
ਹੂੰ।
ਕੋਠਿਆਂ ਉੱਤੋਂ ਦੀ ਆ ਕੇ ਪਹਿਲਾਂ ਕਿਰਾਏਦਾਰ ਆਪਣੇ ਰਹਿੰਦੇ ਉੱਪਰ, ਉਹਨਾਂ ਦਾ ਕੁੰਡਾ ਲਾਇਆ ਜੀ ਇਹਨੇ ਬਾਹਰੋਂ।
ਹੂੰ।
ਫਿਰ ਥੱਲੇ ਆ ਕੇ ਮੇਰਾ ਕੁੰਡਾ ਲਾਤਾ, ਬੇਟੇ ਦਾ ਬਾਹਰ ਦਾ ਕੁੰਡਾ ਲਾਤਾ। ਲਾ ਕੇ ਇਹ ਟੌਰ ਨਾਲ ਮਤਲਬ ਕਿ ਇਹ ਅੱਧਾ ਪੌਣਾ ਘੰਟਾ ਆਪਣੇ ਘਰੇ ਇਹਨੇ ਸਾਰੀ ਤਸੱਲੀ ਨਾਲ ਚੋਰੀ ਕੀਤੀ ਜੀ। ਚੋਰੀ ਕਰਕੇ ਬਾਅਦ 'ਚ ਸਾਨੂੰ ਬਾਹਰੋਂ ਕੁੰਡੇ ਲਾਤੇ ਜੀ।
ਇਹ ਬਾਹਰੋਂ ਕੁੰਡੇ ਲਾਤੇ ਸੀਗੇ? ਅੱਛਾ ਜੀ।
ਉਹ ਮੈਨੂੰ ਜੋ ਖੜਕਾ ਹੋਇਆ, ਮੈਂ ਉੱਠਿਆ, ਬਾਹਰ ਖੋਲ੍ਹਣ ਲੱਗਾ ਤੇ ਵੇਖਿਆ ਵੀ ਕੁੰਡਾ ਲੱਗਿਆ ਜੀ।
ਕੀ ਕੀ ਸਮਾਨ ਚੋਰੀ ਹੋਇਆ ਤੁਹਾਡਾ?
ਹੂੰ।
ਆਪਣਾ ਹੀ ਵੀਹ ਹਜ਼ਾਰ ਰੁਪਈਆ ਸੀਗਾ, ਇੱਕ ਕੋਕਾ ਸੀਗਾ, ਇੱਕ ਮੁੰਦਰੀ ਸੀਗੀ ਜੀ।
ਇਹ ਅ, ਉੱਥੇ ਮੁਹੱਲੇ 'ਚ ਹੀ ਰਹਿੰਦਾ ਜਾਂ ਹੋਰ ਕਿਤੇ ਰਹਿੰਦਾ ਬੰਦਾ ਇਹ?
ਇਹ ਆਪਣੇ ਨਾਲ ਦੀ ਗਲੀ 'ਚ ਹੀ ਰਹਿੰਦਾ ਜੀ।
ਅੱਛਾ, ਕਿੰਨੇ ਕੁ ਘਰਾਂ ਦੇ ਚੋਰੀ ਕੀਤੀ ਇਹਨੇ?
ਇਹ ਇਹ ਸ- ਤਕਰੀਬਨ ਸਾਰੇ ਘਰਾਂ 'ਚ ਹੀ ਆ ਗਿਆ ਜੀ, ਵਾਰੀ ਨਾਲ ਸਾਰੇ ਘਰਾਂ 'ਚ ਹੀ ਜਾਈ ਜਾਂਦਾ ਆਪਣੇ ਮੁਹੱਲੇ 'ਚ।
ਅ, ਕਦੋਂ ਕਦੀਆਂ ਕਰਦਾ ਚੋਰੀਆਂ ਇਹ?
ਇਹਨੂੰ ਤਾਂ ਜੀ ਅਹ, ਘੱਟੋ ਘੱਟ ਡੇਢ ਸਾਲ ਹੋ ਗਿਆ ਜੀ। ਡੇਢ ਸਾਲ 'ਚ ਰੋਜ਼
ਅੱਛਾ, ਤੇ ਪਰ ਡੇਢ ਸਾਲ ਚ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਇਹਨੂੰ, ਫੜਿਆ ਫੜਿਆ ਨਹੀਂ ਕਿਸੇ ਕੋਈ ਸ਼ਿਕਾਇਤ ਦਿੱਤੀ ਹੋਵੇ?
ਨਹੀਂ ਫੜਿਆ ਨਹੀਂ ਗਾ ਜੀ, ਜੋ ਕੋਈ ਮ- ਡਰ- ਡਰਦਾ ਕੋਈ ਪਰਚੇ ਨਹੀਂ ਕਰੋ- ਕਰਾਉਂਦਾ ਜੀ, ਕਹਿ ਦਿੰਦਾ ਵੀ ਆਹ ਸਾਡਾ ਵੈਰ ਪੈ ਜੂਗਾ ਇਹਦੇ ਨਾਲ।
ਹੂੰ।
ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਇਹੀ ਹੈ ਜੀ, ਇਹਦੇ ਤੋਂ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਮੁੜਾਇਆ ਜਾਵੇ ਤੇ ਇਹਨੂੰ ਸਖਤ ਤੋਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਸਰ, ਇੱਕ ਥਾਂਦਿਆਂ ਰੋਡ 'ਤੇ ਕੀ ਕਾਰਵਾਈ ਕੀਤੀ ਗਈ ਹੈ ਜੋ ਨੌਜਵਾਨ ਚੋਰੀਆਂ ਕਰਦਾ ਭੇਸ ਬਦਲ ਕੇ?
ਇਹ ਜੀ ਐਫ ਆਈ ਆਰ ਦਰਜ ਹੋਈ ਹੈ ਸੱਠ ਬਟੇ ਪੱਚੀ ਪੀ ਐਸ ਸਿਟੀ ਮੁਕਤਸਰ ਦੇ ਵਿੱਚ, ਜਿਹੜੇ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਸਬ ਸੈਕਸ਼ਨ ਚਾਰ ਬੀ ਐਨ ਐਸ ਦੇ ਵਿੱਚ ਦਰਜ ਕੀਤੀ ਗਈ ਆ। ਇਹ ਕਰੀ ਗਈ ਆ ਅਰੁਣ ਕੁਮਾਰ ਪੁੱਤਰ ਬੀਰਾ ਸਿੰਘ ਪੁੱਤਰ ਬਲਦੇਵ ਰਾਜ, ਵਾਸੀ ਦਸ਼ਮੇਸ਼ ਨਗਰ, ਥਾਂਦੇ ਵਾਲਾ ਰੋਡ ਦੇ ਖਿਲਾਫ।
ਸਰ, ਕੀ ਕੀ ਬਰਾਮਦਗੀ ਹੋਈ ਹੈ ਜਿਹੜੀ ਇਹਦੇ ਤੋਂ?
ਇਹਦੇ ਤੋਂ ਕਾਫੀ ਚੀਜ਼ਾਂ ਹਜੇ ਬਰਾਮਦ ਹੋਈਆਂ ਜੀ। ਇਹਦੇ ਤੋਂ ਜਿਵੇਂ ਏ ਸੀ ਦੇ ਆਊਟਡੋਰ ਯੂਨਿਟ ਇਹ ਲਾ ਦਾ ਸੀਗਾ, ਉਹ ਬਰਾਮਦ ਕੀਤੇ ਗਿਆ, ਮੋਬਾਈਲ ਫੋਨ ਇਹ ਤੋਂ ਬਰਾਮਦ ਕੀਤੇ ਗਏ ਤੇ ਕੁਛ ਕਰੰਸੀ ਨੋਟਸ ਇਹ ਤੋਂ ਬਰਾਮਦ ਕੀਤੇ ਗਏ ਜੀ।
ਸੋ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ, ਚੋਰ ਦੇ ਖਿਲਾਫ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਜਾਵੇਗਾ ਤੇ ਅੱਗੇ ਚੋਰ ਨੂੰ ਹੁਣ ਕਿਹੜੀ ਸਜ਼ਾ ਮਿਲੇਗੀ। Sky News Punjab ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ।